ਅਮਰੀਕਾ ਸਰਕਾਰ ਦੀਆਂ ਸਖਤ ਇਮੀਗ੍ਰੇਸ਼ਨ ਨੀਤੀਆਂ ਦੇ ਕਾਰਨ ਡਿਪੋਰਟੇਸ਼ਨ ਦੀਆਂ ਕਾਰਵਾਈਆਂ ਤੇਜ਼ੀ ਦੇ ਨਾਲ ਚੱਲ ਰਹੀਆਂ ਨੇ। ਕਈ ਪ੍ਰਵਾਸੀਆਂ ਨੂੰ ਸੈਲਫ ਡਿਪੋਰਟ ਹੋਣ ਦਾ ਆਪਸ਼ਨ ਵੀ ਸਰਕਾਰ ਨੇ ਦਿੱਤਾ ਹੈ, ਪਰ ਜਿਨ੍ਹਾਂ ਪ੍ਰਵਾਸੀਆਂ ਦੇ ਕੋਲ ਭਾਰਤੀ ਪਾਸਪੋਰਟ ਨਹੀਂ, ਉਹਨਾਂ ਨੂੰ ਵਾਪਸ ਆਉਣ ਦੇ ਵਿੱਚ ਮੁਸ਼ਕਿਲ ਹੋ ਰਹੀ ਹੈ, ਜਿਵੇਂ ਕਿ ਦਿੱਲੀ ਪਰਤੇ ਇੱਕ ਭਾਰਤੀ ਸ਼ਖਸ ਦੇ ਨਾਲ ਹੋਇਆ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਅਮਰੀਕਾ ਵਿੱਚ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਇੱਕ 40 ਸਾਲਾਂ ਦੇ ਗੁਜਰਾਤੀ ਨਾਗਰਿਕ ਨੂੰ ਸੈਲਫ ਡਿਪੋਰਟ ਹੋਣਾ ਭਾਰੀ ਪੈ ਗਿਆ। ਡੋਨਾਲਡ ਟਰੰਪ ਦੀ ਸਰਕਾਰ ਦੇ ਵੱਲੋਂ ਗੈਰ ਕਾਨੂੰਨੀ ਪ੍ਰਵਾਸੀਆਂ ਖਿਲਾਫ ਕੜੀ ਕਾਰਵਾਈ ਤੋਂ ਡਰੇ ਹੋਏ ਇਸ ਸ਼ਖਸ ਨੇ ਝੂਠੇ ਦਸਤਾਵੇਜ਼ਾਂ ਦੇ ਨਾਲ ਭਾਰਤ ਵਾਪਸ ਆਉਣ ਦੀ ਕੋਸ਼ਿਸ਼ ਕੀਤੀ, ਪਰ ਦਿੱਲੀ ਦੇ ਅੰਤਰਰਾਸ਼ਟਰੀ ਏਅਰਪੋਰਟ ਤੇ ਪਹੁੰਚਦਿਆਂ ਹੀ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹ ਸਾਰੀ ਘਟਨਾ ਗੁਜਰਾਤ ਅਤੇ ਪੰਜਾਬ ਤੋਂ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਗਏ ਲੋਕਾਂ ਦੇ ਲਈ ਇੱਕ ਚੇਤਾਵਨੀ ਵੀ ਹੈ। ਇਹ ਵਿਅਕਤੀ ਗੁਜਰਾਤ ਦਾ ਰਹਿਣ ਵਾਲਾ ਹੈ। ਉਹ ਅਕਤੂਬਰ 2018 ਵਿੱਚ ਕਾਨੂੰਨੀ ਪਾਸਪੋਰਟ ਦੇ ਰਾਹੀਂ ਪਹਿਲਾਂ ਵੀਅਤਨਾਮ ਗਿਆ ਸੀ, ਪਰ ਉੱਥੋਂ ਅਮਰੀਕਾ ਦੇ ਵਿੱਚ donkey route ਦੇ ਰਾਹੀਂ ਉਹ ਦਾਖਲ ਹੋ ਗਿਆ, ਜਿੱਥੇ ਉਹ ਲਗਭਗ 5 ਸਾਲ ਤੱਕ ਰਿਹਾ। ਉੱਥੇ ਉਹ ਇੱਕ ਮੋਟਲ ਅਤੇ ਉਸ ਤੋਂ ਬਾਅਦ ਇੱਕ ਗੈਸ ਸਟੇਸ਼ਨ ਤੇ ਕੰਮ ਕਰਦਾ ਰਿਹਾ, ਪਰ ਟਰੰਪ ਸਰਕਾਰ ਦੇ ਵੱਲੋਂ ਗੈਰ ਕਾਨੂੰਨੀ ਪ੍ਰਵਾਸੀਆਂ ਵਿਰੁੱਧ ਵਧਾਈ ਸਖਤੀ ਕਾਰਨ ਉਹ ਡਰ ਗਿਆ ਅਤੇ ਖੁਦ ਨੂੰ ਡਿਪੋਰਟ ਕਰਨ ਦਾ ਉਸਨੇ ਫੈਸਲਾ ਕੀਤਾ। 8 ਸਤੰਬਰ ਨੂੰ ਇਹ ਵਿਅਕਤੀ ਅਮਰੀਕਾ ਤੋਂ ਸੈਲਫ ਡਿਪੋਰਟ ਹੋ ਕੇ ਭਾਰਤ ਦੇ ਨਵੀਂ ਦਿੱਲੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਪਹੁੰਚਿਆ। ਉਸਨੇ ਹਿਮਾਚਲ ਪ੍ਰਦੇਸ਼ ਦੇ ਇੱਕ ਸ਼ਖਸ ਦੇ ਨਾਂ ਦੇ ਉੱਤੇ ਝੂਠਾ ਪਾਸਪੋਰਟ ਤਿਆਰ ਕੀਤਾ ਸੀ, ਜੋ ਐਟਲਾਂਟਾ ਦੇ ਵਿੱਚ ਸਾਲ 2020 ਦੇ ਵਿੱਚ ਜਾਰੀ ਕੀਤਾ ਗਿਆ ਸੀ। ਪਰ ਇਸ ਪਾਸਪੋਰਟ ਨੂੰ ਦੇਖੇ ਭਾਰਤੀ ਅਧਿਕਾਰੀਆਂ ਨੂੰ ਉਸ ਦੇ ਉੱਤੇ ਸ਼ੱਕ ਹੋਇਆ। ਉਹਨਾਂ ਨੇ ਇਸ ਦੀ ਜਾਂਚ ਕੀਤੀ ਤੇ ਤੁਰੰਤ ਪਛਾਣ ਲਿਆ ਕਿ ਦਸਤਾਵੇਜ਼ ਨਕਲੀ ਹਨ। ਨਤੀਜੇ ਵਜੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਝੂਠੇ ਦਸਤਾਵੇਜ਼ਾਂ ਦੇ ਨਾਲ ਧੋਖਾ ਦੇਣ ਅਤੇ ਪਾਸਪੋਰਟ ਨਿਯਮਾਂ ਦੀ ਉਲੰਘਣਾ ਕਰਨ ਦੇ ਦੋਸ਼ ਲੱਗੇ। ਪੁਲਿਸ ਨੇ ਝੂਠਾ ਪਾਸਪੋਰਟ, ਯਾਤਰਾ ਦਸਤਾਵੇਜ਼, ਡਿਪੋਰਟੇਸ਼ਨ ਦੇ ਰਿਕਾਰਡ ਤੇ ਸੀਸੀਟੀਵੀ ਫੁਟੇਜ ਨੂੰ ਚੈੱਕ ਕੀਤਾ। ਉਸ ਦੇ ਖਿਲਾਫ ਭਾਰਤੀ ਕਾਨੂੰਨ ਦੇ ਤਹਿਤ ਕਈ ਧਾਰਾਵਾਂ ਦੇ ਹੇਠ ਉਸ ਦੇ ਉੱਤੇ ਕੇਸ ਦਾਇਰ ਹੋਏ ਨੇ। ਇਹਨਾਂ ਦੋਸ਼ਾਂ ਦੇ ਨਾਲ ਉਸ ਨੂੰ ਲੰਬੀ ਜੇਲ੍ਹ ਤੇ ਜੁਰਮਾਨੇ ਦੀ ਸਜ਼ਾ ਹੋ ਸਕਦੀ ਹੈ। ਕੇਸ ਹਾਲੇ ਅਦਾਲਤ ਦੇ ਵਿੱਚ ਚੱਲ ਰਿਹਾ ਹੈ ਅਤੇ ਇਸ ਵਿਅਕਤੀ ਦੀ ਗ੍ਰਿਫਤਾਰੀ ਤੋਂ ਬਾਅਦ ਕੋਈ ਨਵਾਂ ਅਪਡੇਸ਼ਨ ਫਿਲਹਾਲ ਸਾਹਮਣੇ ਨਹੀਂ ਆਇਆ। ਗੁਜਰਾਤ ਅਤੇ ਪੰਜਾਬ ਵਰਗੇ ਸੂਬਿਆਂ ਤੋਂ ਅਮਰੀਕਾ ਦੇ ਵਿੱਚ ਹਜ਼ਾਰਾਂ ਲੋਕ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਨੇ ਅਤੇ ਕਈਆਂ ਨੇ ਸੈਲਫ ਡਿਪੋਰਟ ਹੋਣ ਦੀ ਕੋਸ਼ਿਸ਼ ਕੀਤੀ ਹੈ, ਪਰ ਇਹ ਘਟਨਾ ਉਹਨਾਂ ਦੇ ਲਈ ਵੱਡੀ ਚੇਤਾਵਨੀ ਹੈ। ਅਧਿਕਾਰੀਆਂ ਨੇ ਇੱਥੇ ਚੇਤਾਵਨੀ ਜਾਰੀ ਕੀਤੀ ਹੈ ਕਿ ਅਜਿਹੀਆਂ ਗੈਰ ਕਾਨੂੰਨੀ ਕਾਰਵਾਈਆਂ ਦੇ ਨਾਲ ਨਾ ਸਿਰਫ ਵਿਦੇਸ਼ਾਂ ਦੇ ਵਿੱਚ ਬਲਕਿ ਭਾਰਤ ਵਾਪਸ ਆਉਣ ਸਮੇਂ ਵੀ ਭਾਰੀ ਨੁਕਸਾਨ ਹੋ ਸਕਦਾ ਹੈ। ਅਜਿਹੀਆਂ ਸਥਿਤੀਆਂ ਤੋਂ ਬਚਣ ਦੇ ਲਈ ਜ਼ਰੂਰੀ ਹੈ ਕਿ ਸਹੀ ਕਾਨੂੰਨੀ ਪ੍ਰਕਿਰਿਆ ਦੇ ਨਾਲ ਹੀ ਵਿਦੇਸ਼ਾਂ ਦੇ ਵਿੱਚ ਜਾਇਆ ਜਾਵੇ, ਤਾਂ ਕਿ ਇਸ ਗੁਜਰਾਤੀ ਸ਼ਖਸ ਵਾਂਗ ਤੁਸੀਂ ਵੀ ਕਿਤੇ ਆਪਣੇ ਹੀ ਮੁਲਕ ਦੇ ਵਿੱਚ ਫਸ ਨਾ ਜਾਓ।